ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਸਟ ਚੋਇਸ ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਆ ਲਓ ਜੀ, ਇਹ ਸੂਟ ਤੁਹਾਨੂੰ ਵਰਕ ਦੇ ਵਿੱਚ ਮਿਲੂਗਾ। ਥੋੜਾ ਜਿਹਾ ਵਾਈਨ ਜਿਹਾ ਸ਼ੇਡ ਹੈਗਾ, ਬੜਾ ਪਿਆਰਾ ਜਿਹਾ ਸੂਟ ਹੈ। ਕਾਟਨ ਦੇ ਵਿੱਚ ਸੂਟ ਆਊਗਾ, ਬਹੁਤ ਸੋਹਣੀ ਕਾਟਨ ਹੈ, ਜਾਮ ਕਾਟਨ। ਅੱਜ ਕੱਲ ਬੜਾ ਹੀ ਚੱਲਿਆ ਹੋਇਆ ਹੈ ਕੱਪੜਾ, ਲਾਈਟ weight ਜਿਹਾ ਸਟੱਫ ਹੈਗਾ। ਨੈਕ ਦੇਖ ਲਓ ਤੁਸੀਂ, ਬਹੁਤ ਸੋਹਣਾ ਜਿਹਾ ਵਰਕ ਹੋਇਆ ਹੋਇਆ ਨੈਕ ਦੇ ਉੱਪਰ, ਠੀਕ ਹੈ ਜੀ। ਤੇ ਨੈਕਸਟ ਦੇਖੋ ਤੁਸੀਂ, ਘੇਰੇ ਤੇ ਇਹ ਵਾਲਾ ਤੁਹਾਨੂੰ ਵਰਕ ਮਿਲੂਗਾ। ਲਓ ਜੀ, ਇਹ ਹੈਗਾ ਇਹਦਾ ਘੇਰੇ ਦਾ ਵਰਕ ਤੇ ਘੇਰਾ ਤੁਹਾਡਾ ਤੇਈ ਰੈਡੀ ਹੋ ਜਾਊਗਾ। ਘੱਟ ਤੁਸੀਂ ਜਿੰਨਾ ਮਰਜ਼ੀ ਕਰ ਲਿਓ, ਪਰ ਜ਼ਿਆਦਾ ਤੋਂ ਜ਼ਿਆਦਾ ਤੁਹਾਡਾ ਤੇਈ ਹੋਊਗਾ, ਤੇਈ ਤੋਂ ਜ਼ਿਆਦਾ ਨਹੀਂ ਹੋਣਾ ਹੈਗਾ। ਲੈਂਥ ਵੀ ਦੱਸ ਦਿੰਨੀ ਆ ਹੁਣ ਮੈਂ ਤੁਹਾਨੂੰ। ਲੈਂਥ ਜਿਹੜੀ ਹੈਗੀ ਹੈ ਤੁਹਾਡੀ ਉਹ ਬਿਆਲੀ, ਸਾਢੇ ਕੁ ਬਿਆਲੀ ਤੱਕ ਤਾਂ ਵਰਕ ਹੋਇਆ, ਉਸ ਤੋਂ ਬਾਅਦ ਚੁਤਾਲੀ, ਸਾਢੇ ਚੁਤਾਲੀ ਤੱਕ ਵੈਸੇ ਹੈਗਾ ਸਟੱਫ ਸੂਟ ਦਾ। ਤੇ ਤੁਸੀਂ ਦੇਖ ਕੇ ਲੈ ਲਿਓ ਵੀ ਜਿੰਨੀ ਕੁ ਤੁਹਾਨੂੰ ਲੈਂਥ ਚਾਹੀਦੀ ਹੈ। ਘੱਟ ਉੱਪਰੋਂ ਕਰ ਸਕਦੇ ਹੋ ਕਿਉਂਕਿ ਥੋੜਾ ਜਿਹਾ ਉੱਪਰੋਂ ਪੱਟੀ ਹੈ ਜਿਹੜੀ ਉਹ ਤੁਹਾਨੂੰ ਕੱਟਣੀ ਪੈਣੀ ਆ। ਆਹ ਜ਼ਿਆਦਾ ਲੰਬਾ ਤੱਕ ਵਰਕ ਹੋਇਆ ਹੋਇਆ, ਇੱਥੋਂ ਤੁਹਾਡਾ ਨੈਕ ਨਿਕਲੂਗਾ, ਠੀਕ ਹੈ ਜੀ। ਪੱਟੀ ਲੰਬੀ ਹੈ ਜ਼ਿਆਦਾ। ਤੇ ਇਹ ਮਿਲੂਗਾ ਜੀ ਤੁਹਾਨੂੰ, ਇਹ ਸਾਰਾ ਪ੍ਰਿੰਟਡ ਸੂਟ ਹੈਗਾ, ਪੰਜ ਮੀਟਰ ਦੇ ਵਿੱਚ ਸੂਟ ਆਊਗਾ ਤੇ ਪ੍ਰਿੰਟਡ ਹੈਗਾ ਆਲ ਓਵਰ ਪੰਜ ਮੀਟਰ, ਪੰਜ ਮੀਟਰ ਦੇ ਵਿੱਚ, ਠੀਕ ਹੈ ਜੀ। ਇਹ ਮਿਲੂਗਾ ਜੀ ਇਹਦੇ ਨਾਲ ਤੁਹਾਨੂੰ ਦੁਪੱਟਾ, ਦੁਪੱਟਾ ਮਿਲੂਗਾ ਹਾਫ ਪਿਓਰ ਸ਼ਿਫੋਨ ਦਾ। ਆ ਲਓ, ਥੋੜਾ ਜਿਹਾ ਨਾ ਇਹ ਸੂਟ ਹੈ ਜਿਹੜਾ ਇਹ ਗਰਲਿਸ਼ ਲੁੱਕ ਦਾ ਸੂਟ ਹੈ। ਲਓ, ਤੇ ਚੌੜਾਈ ਬਹੁਤ ਜ਼ਿਆਦਾ ਨਹੀਂ ਹੈਗੀ ਦੁਪੱਟੇ ਦੀ, ਠੀਕ ਠੀਕ ਚੌੜਾਈ ਹੈਗੀ ਆ ਤੇ ਲੈਂਥ ਪੂਰੀ ਹੈਗੀ ਆ ਦੁਪੱਟੇ ਦੀ। ਜਿਵੇਂ ਆਪਾਂ ਗਲ 'ਚ ਪਾਉਣਾ ਹੁੰਦਾ ਤੇ ਉਹਦੇ ਲਈ ਤਾਂ ਸਹੀ ਹੁੰਦਾ, ਪਰ ਜੇ ਜਿਹੜੀਆਂ ਕਹਿ ਭੈਣਾਂ ਕਹਿ ਦਿੰਦੀਆਂ ਨੇ ਕਿ ਸਿਰ ਤੇ ਲੈਣਾ ਔਰ ਬਹੁਤ ਚੌੜਾ ਦੁਪੱਟਾ ਚਾਹੀਦਾ, ਉਵੇਂ ਨਹੀਂ ਹੈਗਾ ਇਹ, ਠੀਕ ਹੈ ਜੀ। ਲਓ, ਕਾਫੀ ਸੋਹਣਾ ਸੂਟ ਹੈ। ਨੈਕਸਟ ਦੇਖੋ, ਇਹ ਸੂਟ ਵੀ ਤੁਹਾਨੂੰ ਜਾਮ ਕਾਟਨ ਦੇ ਵਿੱਚ ਮਿਲੂਗਾ ਤੇ ਇਦਾਂ ਪੰਜ ਮੀਟਰ ਦੇ ਵਿੱਚ ਰਨਿੰਗ ਦੇ ਵਿੱਚ ਮਿਲੂਗਾ। ਨੈਕ ਤੇ ਬੜਾ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਵਰਕ ਹੋਇਆ, ਠੀਕ ਹੈ ਜੀ। ਤੇ ਕਲਰ ਬਹੁਤ ਸੋਹਣਾ ਹੈ, ਇੰਗਲਿਸ਼ ਗ੍ਰੀਨ ਜਿਹਾ ਕਲਰ ਹੈ। ਇਹ ਹੈਗਾ ਇੱਕ ਫਲਾਵਰ ਪਿਆ ਹੋਇਆ, ਇਹ ਤੁਹਾਡੇ ਚੌਕ ਕੋਲੇ, ਚੌਕ ਦੇ ਜਿੱਥੋਂ ਸਟਾਰਟ ਹੁੰਦਾ ਉੱਥੇ ਇੱਕ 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 ਸਾਈਡ ਤੇ ਪਿਆ ਹੋਇਆ, ਇੱਕ ਆ ਘੇਰੇ ਤੇ ਤੁਹਾਨੂੰ ਵਰਕ ਮਿਲੂਗਾ। ਵਰਕ ਆਪਾਂ ਤੁਹਾਨੂੰ ਨਾਪ ਕੇ ਦੱਸ ਦਿੰਨੇ ਆ, ਸਾਢੇ ਤੇਈ ਤੱਕ ਵਰਕ ਹੋਇਆ, ਘੱਟ ਜਿੰਨਾ ਮਰਜ਼ੀ ਰੱਖ ਲਿਓ ਤੁਸੀਂ, ਠੀਕ ਹੈ। ਲੈਂਥ ਵੀ ਦੱਸ ਦਿੰਨੀ ਆ, ਲੈਂਥ ਰੈਡੀ ਹੋਊਗੀ ਤੁਹਾਡੀ ਇਹਦੀ ਜੀ ਬਿਆਲੀ ਤਾਂ ਘੱਟੋ ਘੱਟ ਹੋਊਗੀ, ਤੇ ਬਿਆਲੀ ਤੋਂ ਬਾਅਦ ਤੁਸੀਂ ਘੱਟੋ ਘੱਟ ਤਰਤਾਲੀ ਤੱਕ ਲਿਜਾ ਸਕਦੇ ਹੋ। ਲਓ ਜੀ, ਇਹ ਤੁਹਾਡੇ ਕੋਲੇ ਨਾ ਰਨਿੰਗ ਦੇ ਵਿੱਚ ਆਊਗਾ, ਫਰੰਟ ਤੇ ਤੁਹਾਨੂੰ ਇਦਾਂ ਵਰਕ ਮਿਲੂਗਾ। ਮੈਂ ਇਹਦਾ ਦੁਪੱਟਾ ਦਿਖਾ ਦਿੰਨੀ ਹਾਂ ਖੋਲ ਕੇ ਤੁਹਾਨੂੰ। ਲਓ, ਦੁਪੱਟਾ ਬਹੁਤ ਸੋਹਣਾ ਹੈ, ਕਾਫੀ ਵਧੀਆ ਦੁਪੱਟਾ ਹੈਗਾ ਇਹਦਾ। ਤੇ ਆਹ ਲਓ ਜੀ, ਸਟੱਫ ਵੀ ਬਹੁਤ ਸੋਹਣਾ ਹੈ ਦੁਪੱਟੇ ਦਾ, ਤੇ ਇਹਦਾ ਵਰਕ ਦੇਖ ਲਓ ਤੁਸੀਂ, ਕੰਨੀਆਂ ਤੇ ਇਸ ਤਰ੍ਹਾਂ ਕੱਟ ਵਰਕ ਵੀ ਹੋਇਆ ਔਰ ਇਹ ਫਲਾਵਰ ਵੀ ਪਏ ਹੋਏ ਨੇ। ਤੇ ਅੱਗੇ ਹੈ ਜੀ ਇਹ ਇਹ ਵਾਲਾ ਵਰਕ, ਠੀਕ ਹੈ। ਸਵਾ ਦੋ ਮੀਟਰ ਦੁਪੱਟਾ ਹੋਊਗਾ, ਚੌੜਾਈ ਠੀਕ ਹੈਗੀ, ਐਵੇਂ ਨਹੀਂ ਬਹੁਤ ਜ਼ਿਆਦਾ ਪਰ ਘੱਟ ਵੀ ਨਹੀਂ ਹੈਗੀ, ਤੇ ਕਾਫੀ ਵਧੀਆ ਕਲਰ ਹੈਗਾ ਤੇ ਬਹੁਤ ਸੋਹਣਾ ਲੱਗਦਾ ਸੂਟ। ਨੈਕਸਟ ਦੇਖੋ, ਲਓ ਮਸਟਰਡ ਕਲਰ, ਸਾਰਾ ਪ੍ਰਿੰਟਡ ਸੂਟ ਹੈਗਾ, ਪਰ ਇਹ ਪੰਜ ਮੀਟਰ ਇਦਾਂ ਹੀ ਰਨਿੰਗ 'ਚ ਮਿਲੂਗਾ ਤੁਹਾਨੂੰ। ਪ੍ਰਿੰਟ ਛੋਟਾ ਛੋਟਾ ਜਿਹਾ ਪ੍ਰਿੰਟ ਹੈਗਾ, ਬਰੀਕ ਬਰੀਕ ਜਿਹਾ, ਤੇ ਘੇਰੇ ਤੇ ਇਹ ਵਾਲਾ ਵਰਕ ਮਿਲੂਗਾ, ਠੀਕ ਹੈ ਜੀ। ਜ਼ਿਆਦਾ ਤੋਂ ਜ਼ਿਆਦਾ ਤੇਈ ਬਣਾ ਸਕਦੇ ਹੋ ਤੇ ਘੱਟ ਤੋਂ ਘੱਟ ਤੁਸੀਂ ਇੱਕੀ ਬਣਾ ਸਕਦੇ ਹੋ, ਠੀਕ ਹੈ। ਇੱਕੀ ਤੋਂ ਵੱਧ ਜਿੰਨਾ ਮਰਜ਼ੀ ਤੇਈ ਤੱਕ ਰੱਖ ਸਕਦੇ ਹੋ। ਤੇ ਇਹ ਘੇਰੇ ਤੇ ਵਰਕ ਮਿਲੂਗਾ, ਜਾਮ ਕਾਟਨ ਦੇ ਵਿੱਚ ਬੜਾ ਪਿਆਰਾ ਜਿਹਾ ਸਟੱਫ ਹੈਗਾ। ਦੁਪੱਟਾ ਖੋਲ ਦਿੰਨੀ ਆ। ਆ ਲਓ ਜੀ, ਦੁਪੱਟਾ ਸੋਹਣਾ ਜੀ, ਪਿਓਰ ਦੇ ਵਿੱਚ ਦੁਪੱਟਾ ਹੈਗਾ। ਇਹ ਆ ਲਓ, ਪੁੱਠਾ ਆਹ ਪਾਸਾ ਸਿੱਧਾ ਹੈ। ਆ ਲਓ ਜੀ, ਕੰਨੀਆਂ ਦੇ ਉੱਪਰ ਇਸ ਤਰ੍ਹਾਂ ਕੱਟ ਵਰਕ ਤੇ ਪਲੱਸ ਤੁਹਾਨੂੰ ਨਾਲ ਇਹ ਫਲਾਵਰ ਮਿਲਣਗੇ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਵਰਕ ਹੋਇਆ ਹੋਇਆ। ਦੁਪੱਟਾ ਸਵਾ ਦੋ ਮੀਟਰ ਹੋਊਗਾ, ਕੰਨੀਆਂ ਤੇ ਕੱਟ ਵਰਕ ਪਲੱਸ ਫਲਾਵਰ ਮਿਲਣਗੇ। ਅਗਲਾ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਮਿਲੂਗਾ ਜੀ, ਮਹਿੰਦੀ ਕਲਰ, ਬਹੁਤ ਸੋਹਣਾ ਕਲਰ ਹੈ। ਸਾਰੇ ਦੇ ਵਿੱਚ ਬਰੀਕ ਬਰੀਕ ਜਿਹਾ ਪ੍ਰਿੰਟ ਹੈ ਤੇ ਇਹ ਨਾਲ ਦੁਪੱਟਾ। ਦੁਪੱਟੇ ਤੇ ਉਦਾਂ ਹੀ ਤੁਹਾਨੂੰ ਫਲਾਵਰ ਮਿਲਣਗੇ ਜਿਸ ਤਰ੍ਹਾਂ ਪਹਿਲਾਂ ਦੇਖ ਲਿਆ, ਕੰਨੀਆਂ ਤੇ ਤੇ ਕੱਟ ਵਰਕ ਮਿਲੂਗਾ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਮਿਲੂਗਾ ਜੀ, ਰਸਟ ਕਲਰ, ਬਹੁਤ ਸੋਹਣਾ ਕਲਰ ਹੈ ਇਹ ਵੀ, ਤੇ ਦੁਪੱਟਾ ਵਗੈਰਾ ਵੀ ਤੁਹਾਨੂੰ ਸੇਮ ਮਿਲ ਜਾਣਾ। ਅੱਗੇ ਇਹ ਵਾਲਾ ਸੂਟ ਦੇਖੋ, ਆਹ ਲਓ, ਕਲਰ ਸੋਹਣਾ ਹੈ। ਸਾਰੇ ਸੂਟ ਤੁਹਾਨੂੰ ਜਾਮ ਕਾਟਨ ਦੇ ਵਿੱਚ ਮਿਲ ਰਹੇ ਨੇ ਜੀ। ਇਹ ਵਾਲੀ ਸਾਰੀ ਪੱਟੀ ਬਣੀ ਹੋਈ ਹੈ, ਇਹ ਫਲਾਵਰ, ਇੱਕ ਫਲਾਵਰ ਪਿਆ ਹੋਇਆ ਪੱਟੀ ਦੇ ਨੀਚੇ ਆ ਕੇ। ਸਾਰੇ ਦੇ ਵਿੱਚ ਬਰੀਕ ਬਰੀਕ ਪ੍ਰਿੰਟ ਹੈ, ਪਲੱਸ ਘੇਰੇ ਦੇ ਉੱਪਰ ਇਹ ਵਰਕ ਮਿਲੂਗਾ। ਤੇ ਮੈਂ ਤੁਹਾਨੂੰ ਨਾਪ ਕੇ ਦੱਸ ਦਿਆਂ ਘੇਰਾ, ਘੇਰਾ ਤੇਈ ਰੈਡੀ ਹੋਊਗਾ, ਘਟਾ ਜਿੰਨਾ ਮਰਜ਼ੀ ਸਕਦੇ ਹੋ। ਜੇ ਮੈਂ ਫਲਾਵਰ ਦੇਖਾਂ ਐਂਡ ਟੂ ਐਂਡ ਤਾਂ ਸਾਢੇ ਅਠਾਰਾਂ ਹੈ, ਠੀਕ ਹੈ। ਤੇ ਸਾਰਾ ਸੂਟ ਇਸ ਤਰ੍ਹਾਂ ਹੀ ਰਨਿੰਗ ਦੇ ਵਿੱਚ ਆ ਜਾਊਗਾ ਤੁਹਾਡੇ ਕੋਲੇ। ਪੀਚ ਕਲਰ ਦੇ ਵਿੱਚ ਸੂਟ ਹੈਗਾ। ਲੈਂਥ ਵੀ ਨਾਪ ਕੇ ਦੱਸ ਦਿੰਦੀ ਹਾਂ ਕਿੰਨੀ ਰੈਡੀ ਹੋਊਗੀ।
ਲਓ ਜੀ, ਤਰਤਾਲੀ ਤੱਕ ਲਗਭਗ ਵਰਕ ਹੋਇਆ, ਵੈਸੇ ਪੰਤਾਲੀ ਤੱਕ ਹੈ ਨੀਚੇ ਤੱਕ। ਤੁਸੀਂ ਜਿੰਨਾ ਮਰਜ਼ੀ ਕਰ ਸਕਦੇ ਹੋ, ਘਟਾ ਸਕਦੇ ਹੋ, ਵਧਾ ਸਕਦੇ ਹੋ। ਤੇ ਨੈਕਸਟ ਹੈਗੀ ਇਹਦਾ ਇਹ ਦੁਪੱਟਾ। ਆ ਲਓ, ਆਹ ਵਾਲਾ ਦੁਪੱਟਾ ਮਿਲੂਗਾ ਨਾਲ। ਬਹੁਤ ਜ਼ਿਆਦਾ ਚੌੜਾ ਨਹੀਂ ਹੈਗਾ ਤੇ ਜਿਨ੍ਹਾਂ ਨੇ ਗਲ ਚ ਪਾਉਣਾ ਉਹਨਾਂ ਲਈ ਠੀਕ ਹੈਗਾ। ਸਵਾ ਕੁ ਦੋ ਮੀਟਰ ਦੁਪੱਟਾ ਹੋਊਗਾ, ਠੀਕ ਹੈ ਜੀ। ਕਾਫੀ ਸੋਹਣਾ ਲੱਗਦਾ ਸੂਟ। ਲਓ ਜੀ, ਹੁਣ ਆਪਾਂ ਜਿਹੜੇ ਨੈਕਸਟ ਸੂਟ ਦਿਖਾਵਾਂਗੇ ਤੁਹਾਨੂੰ, ਉਹ ਬ੍ਰਾਂਡਡ ਸੂਟ ਦਿਖਾਵਾਂਗੇ ਤੇ ਦੁਪੱਟੇ ਨਾਲ ਹੋਣਗੇ, ਠੀਕ ਹੈ ਜੀ। ਲਓ ਜੀ, ਪਹਿਲਾਂ ਹੁਣ ਮੈਂ ਸੂਟ ਦਿਖਾ ਰਹੀ ਹਾਂ ਜਿਹੜਾ ਵਰਕ ਵਾਲੇ ਸੂਟਾਂ ਤੋਂ ਬਾਅਦ ਜਿਹੜੀ ਵਾਰੀ ਆਈ ਆ, ਉਹ ਹੈਗਾ ਰਾਖੀ ਬ੍ਰਾਂਡ ਦਾ ਸੂਟ ਹੈ। ਕਾਫੀ ਜ਼ਿਆਦਾ ਸੋਹਣਾ ਹੈਗਾ। ਰਾਖੀ ਬ੍ਰਾਂਡ ਦੀ ਕਾਟਨ ਦੇਖੋ, ਤੁਹਾਨੂੰ ਪਤਾ ਹੀ ਹੈਗਾ, ਬਹੁਤ ਪਿਆਰੀ ਕਾਟਨ ਹੈ। ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ, ਕੋਈ ਸੀ ਥਰੂ ਨਹੀਂ ਹੈਗਾ ਬਿਲਕੁਲ ਵੀ। ਤੇ ਇਹ ਵਰਕ ਦੇਖ ਲਓ ਤੁਸੀਂ, ਬੜਾ ਹੀ ਪਿਆਰਾ ਜਿਹਾ ਨੈਕ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ ਇਹ, ਤੇ ਨਾਲ ਤੁਹਾਨੂੰ ਇਹ ਪੈਨਲ ਦੇ ਵਿੱਚ ਥ੍ਰੈਡ ਵਰਕ ਮਿਲੂਗਾ। ਪਲੱਸ ਜਿਹੜੀ ਲੇਸ ਹੈਗੀ ਹੈ, ਉਹ ਵੀ ਵਰਕ ਵਾਲੀ ਲੇਸ ਹੈ, ਇਨਸਰਟ ਕੀਤੀ ਹੋਈ ਹੈ ਲੇਸ, ਠੀਕ ਹੈ ਜੀ। ਔਰਗੈਂਜ਼ਾ ਦੀ ਲੇਸ ਹੈ, ਇਨਸਰਟ ਕੀਤੀ ਹੋਈ ਹੈ। ਜੇ ਤੁਸੀਂ ਲਾਈਨਿੰਗ ਨਹੀਂ ਲਾਉਣਾ ਚਾਹੁੰਦੇ ਤੇ ਸਿਰਫ ਇਹਦੇ ਨੀਚੇ ਨੀਚੇ ਤੁਸੀਂ ਇੱਕ ਪੱਟੀ ਲਵਾ ਸਕਦੇ ਹੋ, ਤੇ ਅਦਰਵਾਈਜ਼ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਹੁਤ ਸੋਹਣਾ ਸੂਟ ਹੈ। ਸਾਰੇ ਦੇ ਵਿੱਚ ਤੁਹਾਨੂੰ ਪੈਨਲ ਦੇ ਵਿੱਚ ਆ ਵਰਕ ਮਿਲੂਗਾ, ਥ੍ਰੈਡ ਵਰਕ ਪਲੱਸ ਇਹ ਮੋਤੀ ਵਰਕ। ਤੇ ਨੀਚੇ ਘੇਰੇ ਤੇ ਦੇਖੋ ਫਿਰ, ਘੇਰੇ ਤੇ ਬੜਾ ਸੋਹਣਾ ਜਿਹਾ ਇੱਕ ਤਾਂ ਔਰਗੈਂਜ਼ਾ ਦੀ ਲੇਸ ਇਨਸਰਟ ਕੀਤੀ ਹੋਈ ਆ ਔਰ ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੋਇਆ ਪੱਟੀ ਦੇ ਉੱਪਰ। ਬਹੁਤ ਸੋਹਣਾ ਸੂਟ ਹੈ। ਤੇ ਬੈਕ ਸਾਈਡ ਦਿਖਾ ਦਿੰਨੀ ਆ ਤੁਹਾਨੂੰ। ਬੈਕ ਸਾਈਡ ਬਿਲਕੁਲ ਪ੍ਰਿੰਟਡ ਰਹੂਗੀ ਇਸ ਤਰ੍ਹਾਂ, ਤੇ ਬਾਜੂ ਹੈ ਜਿਹੜੀ ਉਹ ਵੀ ਇਸ ਤਰ੍ਹਾਂ ਪ੍ਰਿੰਟਡ ਰਹੂਗੀ, ਠੀਕ ਹੈ ਜੀ। ਫਰੰਟ ਦੇ ਉੱਪਰ ਤੁਹਾਨੂੰ ਵਧੀਆ ਜਿਹਾ ਸੋਹਣਾ ਐਲੀਗੈਂਟ ਜਿਹਾ ਵਰਕ ਮਿਲੂਗਾ। ਨਾਲ ਮਿਲੂਗੀ ਇਹ ਵਾਲੀ ਸਲਵਾਰ ਬਿਲਕੁਲ ਕਾਟਨ ਦੇ ਵਿੱਚ। ਕਾਟਨ ਬਹੁਤ ਸੁਪੀਰੀਅਰ ਕੁਆਲਿਟੀ ਦੀ ਹੈ ਜੀ, ਦੱਸਣ ਦੀ ਮੈਨੂੰ ਲੱਗਦਾ ਰਾਖੀ ਬ੍ਰਾਂਡ ਕਹਿਣ ਤੋਂ ਬਾਅਦ ਦੱਸਣ ਦੀ ਲੋੜ ਨਹੀਂ ਹੈਗੀ ਕੁਛ। ਤੇ ਨੈਕਸਟ ਦੇਖੋ ਦੁਪੱਟਾ ਇਹਦਾ ਕਾਟਨ ਦੇ ਵਿੱਚ, ਐਨ ਪਾਣੀ ਵਰਗੀ ਕਾਟਨ ਪਈ ਹੈ ਜੀ, ਬਹੁਤ ਸੋਹਣੀ। ਤੇ ਇਹਦੇ ਫੋਰ ਸਾਈਡ ਤੁਹਾਨੂੰ ਔਰਗੈਂਜ਼ਾ ਦੀ ਇਹ ਵਾਲੀ ਪਿਆਰੀ ਜੀ ਲੇਸ ਮਿਲੂਗੀ, ਠੀਕ ਹੈ। ਬਹੁਤ ਸੋਹਣਾ, ਚੌੜਾਈ ਬਹੁਤ ਹੈ ਦੁਪੱਟੇ ਦੀ, ਲੇਸ ਬਹੁਤ ਸੋਹਣੀ ਲੱਗੀ ਹੋਈ ਹੈ। ਤੇ ਦੁਪੱਟਾ ਹੈਗਾ ਇਹ ਢਾਈ ਮੀਟਰ ਦਾ ਦੁਪੱਟਾ ਹੋਊਗਾ, ਪੂਰਾ ਐਨ ਖੁੱਲਾ ਡੁੱਲਾ, ਬਹੁਤ ਸੋਹਣਾ ਦੁਪੱਟਾ। ਤੇ ਪ੍ਰਾਈਸ ਹੈਗੀ ਹੈ ਇਹਦੀ ਚੌਵੀ ਸੌ ਪੰਜਾਹ ਰੁਪਏ, ਦੋ ਚਾਰ ਪੰਜ ਜ਼ੀਰੋ ਦੇ ਵਿੱਚ ਸ਼ਿਪਿੰਗ ਫ੍ਰੀ ਸੂਟ ਤੁਹਾਡੇ ਕੋਲ ਆ ਜਾਊਗਾ। ਨੈਕਸਟ ਇਹਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਇਹ ਵਾਲਾ। ਮੈਨੂੰ ਲੱਗਦਾ ਬਹੁਤਾ ਜ਼ਿਆਦਾ ਨਾ ਖੋਲੀਏ ਹੁਣ ਆਪਾਂ, ਉਸ ਤਰੀਕੇ ਨਾਲ ਹੀ ਉਦਾਂ ਦਾ ਹੀ ਇਹ ਸੂਟ ਬਣਿਆ ਹੋਇਆ, ਠੀਕ ਹੈ ਜੀ। ਜਿਸ ਤਰੀਕੇ ਨਾਲ ਪਹਿਲਾਂ ਤੁਸੀਂ ਸੂਟ ਦੇਖਿਆ ਸੇਮ ਹੀ ਹੈਗਾ, ਕਲਰ ਦਾ ਫਰਕ ਹੈ ਬਸ ਥੋੜਾ ਜਿਹਾ ਹਨਾ। ਇਹ ਥੋੜਾ ਜਿਹਾ ਗ੍ਰੇ ਜੀ ਟੋਨ ਦੇ ਵਿੱਚ ਚਲਿਆ ਗਿਆ, ਸਿਲਵਰ ਗ੍ਰੇ ਜਿਹਾ, ਠੀਕ ਹੈ। ਤੇ ਇਹ ਹੈਗਾ ਨਾਲ ਉਹਦੇ ਦੁਪੱਟਾ, ਦੁਪੱਟੇ ਤੇ ਫੋਰ ਸਾਈਡ ਔਰਗੈਂਜ਼ਾ ਦੀ ਲੇਸ, ਠੀਕ ਹੈ ਜੀ। ਪ੍ਰਾਈਸ ਚੌਵੀ ਸੌ ਪੰਜਾਹ ਰੁਪਏ। ਰਾਖੀ ਬ੍ਰਾਂਡ ਦੇ ਸੂਟ ਸੀਗੇ, ਹੁਣ ਤੁਹਾਨੂੰ ਮੈਂ ਜੈ ਵਿਜੇ ਬ੍ਰਾਂਡ ਦੇ ਸੂਟ ਦਿਖਾ ਦਿੰਨੀ ਆ। ਬੜੀ ਪਿਆਰੀ ਜੀ ਕਾਟਨ ਹੈਗੀ ਆ, ਵੱਡੇ ਵੱਡੇ ਬ੍ਰਾਂਡ ਨੇ ਜੀ, ਓਨੀ ਵਧੀਆ ਕਾਟਨ ਹੋਊਗੀ।
ਆਹ ਲਓ, ਬਹੁਤ ਸੋਹਣੀ ਕਾਟਨ ਹੈ। ਉੱਪਰ ਲੱਗੇ ਹੋਏ ਨੇ ਇਹ ਵਾਲੇ ਤੁਹਾਨੂੰ ਵਰਕ ਦੇ ਪੈਚ ਮਿਲਣਗੇ, ਚਿਕਨ ਦੇ ਪੈਚ ਨੇ ਇਹ, ਬਹੁਤ ਸੋਹਣੇ ਪੈਚ ਲੱਗੇ ਹੋਏ ਨੇ। ਠੀਕ ਹੈ ਜੀ। ਲਓ, ਸਾਰੇ ਫਰੰਟ ਦੇ ਉੱਪਰ ਇਹ ਤੁਹਾਨੂੰ ਚਿਕਨ ਦੇ ਪੈਚ ਮਿਲਣਗੇ ਤੇ ਘੇਰੇ ਤੇ ਇੱਕ ਲੇਸ ਆਹ ਵਾਲੀ ਇਨਸਰਟ ਕੀਤੀ ਹੋਈ ਹੈ ਵਰਕ ਵਾਲੀ, ਇੱਕ ਲੇਸ ਤੁਹਾਨੂੰ ਕੱਟ ਵਰਕ ਵਾਲੀ ਨੀਚੇ ਫੇਰ ਦਿੱਤੀ ਹੋਈ ਹੈ। ਬਹੁਤ ਸੋਹਣਾ ਸੂਟ ਹੈ। ਬੈਕ ਸਾਈਡ ਤੁਹਾਨੂੰ ਇਦਾਂ ਮਿਲੂਗੀ, ਲਾਈਨਾਂ ਹੋਣਗੀਆਂ ਉਹਦੇ ਵਿੱਚ। ਠੀਕ ਹੈ ਜੀ। ਤੇ ਇਹ ਹੈਗਾ ਬਾਜੂ ਲਈ ਦਿੱਤਾ ਹੋਇਆ, ਨਾਲ ਤੋਂ ਇੱਕ ਪੀਸ ਜੋੜਿਆ ਹੋਇਆ, ਇਹ ਤੁਹਾਡੇ ਬਾਜੂ ਤੇ ਆਊਗਾ। ਲਓ ਜੀ, ਸਲਵਾਰ ਦੇਖੋ, ਪਿਸਤਾ ਜਿਹਾ ਕਲਰ ਹੈ, ਸੋਹਣਾ ਜਿਹਾ ਡਸਟੀ ਗ੍ਰੀਨ ਜਿਹਾ। ਇਹ ਸਲਵਾਰ ਦੇ ਉੱਪਰ ਆਊਗਾ ਤੇ ਲੇਸਸ ਇਨਸਰਟ ਕਰੀਆਂ ਨੇ ਬਹੁਤ ਜ਼ਿਆਦਾ ਬਰੀਕ ਬਰੀਕ ਜੀਆਂ। ਠੀਕ ਹੈ। ਤੇ ਜਿਹੜਾ ਸ਼ਰਟ ਦਾ ਪ੍ਰਿੰਟ ਸੀਗਾ, ਉਹੀ ਪ੍ਰਿੰਟ ਵਾਲੀ ਪੱਟੀ ਹੈ ਜਿਹੜੀ ਇਹਦੇ ਵਿੱਚ ਲੱਗੀ ਹੋਈ ਹੈ। ਦੁਪੱਟਾ ਤਾਂ ਐਨ ਹਲਕਾ ਪਿਆ, ਜਮੇ ਹੀ ਪਤਾ ਵੀ ਨਹੀਂ ਲੱਗਦਾ ਹੱਥ 'ਚ ਫੜੇ ਤੋਂ, ਇੰਨੀ ਸੋਹਣੀ ਕਾਟਨ ਹੈ। ਆਹ ਲਓ, ਬਹੁਤ ਸੋਹਣਾ ਦੁਪੱਟਾ ਹੈ ਤੇ ਪੱਲਿਆਂ ਦੇ ਉੱਪਰ ਇਹ ਟੈਸਲਸ ਦਿੱਤੇ ਹੋਏ ਨੇ ਤੇ ਲੇਸ ਲੱਗੀ ਹੋਈ ਹੈ ਪਿਆਰੀ ਜੀ, ਇਹ ਬਰੀਕ ਜੀ ਇੱਕ ਸੋਹਣੀ ਜੀ ਲੇਸ ਦਿੱਤੀ ਹੋਈ ਹੈ। ਤੇ ਨੈਕਸਟ ਆ ਦੇਖੋ ਜੀ, ਢਾਈ ਢਾਈ ਮੀਟਰ ਦੇ ਦੁਪੱਟਿਆਂ ਨਾਲ ਸੂਟ ਆਉਣਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਕਾਟਨ ਬਹੁਤ ਪਿਆਰੀ ਹੈ ਤੇ ਪ੍ਰਾਈਸ ਇਹਦੀ ਹੈਗੀ ਹੈ ਇੱਕੀ ਸੌ ਨੱਬੇ ਰੁਪਏ। ਇੱਕੀ ਸੌ ਨੱਬੇ ਦੇ ਵਿੱਚ ਇਹ ਬਹੁਤ ਸੋਹਣਾ ਬ੍ਰਾਂਡਡ ਸੂਟ ਤੁਹਾਡੇ ਕੋਲ ਆ ਜਾਣਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਅਗਲਾ ਤੁਹਾਨੂੰ ਮੈਂ ਕਲਰ ਦਿਖਾ ਦਿੰਨੀ ਆ, ਜ਼ਿਆਦਾ ਨਹੀਂ ਖੋਲਦੇ ਆਪਾਂ, ਇਦਾਂ ਹੀ ਤੁਹਾਨੂੰ ਪਤਾ ਲੱਗ ਜਾਣਾ। ਹੁਣ ਫੇਰ ਖੁੱਲ ਗਿਆ ਸਾਰਾ, ਖੋਲ ਹੀ ਦਿੱਤਾ ਜੀ, ਨਾ ਨਾ ਕਰਦੇ। ਆ ਲਓ ਜੀ, ਉਦਾਂ ਹੀ ਲੇਸਸ ਇਨਸਰਟ ਕਰੀਆਂ ਹੋਈਆਂ ਨੇ, ਬਹੁਤ ਪਿਆਰੀਆਂ ਲੇਸਸ ਦਿੱਤੀਆਂ ਹੋਈਆਂ ਨੇ ਜੀ, ਔਰ ਇਹ ਪੈਚ ਬੜੇ ਸੋਹਣੇ ਨੇ। ਲਓ, ਠੀਕ ਹੈ, ਚਿਕਨ ਦੇ ਪੈਚ ਨੇ, ਇਹ ਵੀ ਪੈਚ ਲੱਗੇ ਹੋਏ ਨੇ। ਤੇ ਇਹ ਹੈਗਾ ਇਹਦਾ ਢਾਈ ਮੀਟਰ ਦੀ ਸਲਵਾਰ ਮਿਲੂਗੀ ਤੁਹਾਨੂੰ ਤੇ ਸਲਵਾਰ ਦੇ ਮੂਹਰੀ ਦੇ ਉੱਪਰ ਆਊਗਾ, ਬਹੁਤ ਸੋਹਣਾ ਜਿਹਾ ਲੱਗਦਾ ਇਹ, ਡਿਜ਼ਾਈਨਰ ਜਿਹੇ ਸੂਟ ਨੇ ਜੀ। ਤੇ ਇਹ ਹੈ ਇਹਦਾ ਦੁਪੱਟਾ। ਆ ਲਓ, ਬਹੁਤ ਸੋਹਣੇ ਦੁਪੱਟੇ ਆ। ਹੂੰ ਪੁੱਠਾ ਸੀ ਸਿੱਧਾ। ਲਓ ਜੀ, ਢਾਈ ਢਾਈ ਮੀਟਰ ਦੇ ਐਨ ਵੱਡੇ ਸਾਰੇ ਖੁੱਲੇ ਡੁੱਲੇ ਦੁਪੱਟੇ ਆਉਣਗੇ ਤੁਹਾਡੇ ਕੋਲ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ, ਬੜੇ ਸੋਬਰ ਜਿਹੇ ਕਲਰ ਨੇ ਤੇ ਸੋਬਰ ਜਿਹੇ ਪ੍ਰਿੰਟ ਨੇ। ਲਓ, ਤੇ ਪ੍ਰਾਈਸ ਹੈਗੀ ਹੈ ਇਹਦੀ ਇੱਕੀ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਹੋਊਗੀ। ਨੈਕਸਟ ਅਗਲਾ ਕਲਰ ਦੇਖ ਲਓ ਤੁਸੀਂ, ਸੇਮ ਹੀ ਸੂਟ ਹੈਗਾ, ਬਸ ਥੋੜੇ ਥੋੜੇ ਕਲਰ ਦਾ ਫਰਕ ਪਈ ਜਾਂਦਾ, ਥੋੜਾ ਥੋੜਾ ਡਿਜ਼ਾਈਨ ਦਾ ਵੀ ਫਰਕ ਪਈ ਜਾਂਦਾ ਥੋੜਾ ਥੋੜਾ। ਲਓ, ਬਹੁਤ ਸੋਹਣਾ ਸੂਟ ਹੈ। ਠੀਕ ਹੈ, ਸਾਰੇ ਆਹ ਪੈਚ ਦਿਖ ਰਹੇ ਨੇ ਤੁਹਾਨੂੰ, ਚਿਕਨ ਦੇ ਪੈਚ ਲੱਗੇ ਹੋਏ ਨੇ ਸਾਰੇ ਦੇ ਉੱਪਰ ਤੇ ਬਾਜੂ ਲਈ ਤੁਹਾਨੂੰ ਅਲੱਗ ਤੋਂ ਇਹ ਵਾਲਾ ਇਹ ਵਾਲੀ ਪੱਟੀ ਮਿਲੂਗੀ ਤੇ ਘੇਰਾ ਬਹੁਤ ਪਿਆਰਾ ਬਣਿਆ ਹੋਇਆ। ਆ ਲਓ ਜੀ, ਠੀਕ ਹੈ, ਇਹ ਹੈਗੀ ਸਲਵਾਰ ਇਹਦੀ। ਆ ਕਾਫੀ ਪਿਆਰੇ ਸੂਟ ਹੈ ਜੀ, ਬਹੁਤ ਸੋਹਣੇ।
ਲਓ, ਠੀਕ ਹੈ। ਤੇ ਇਹ ਜੈ ਵਿਜੇ ਬ੍ਰਾਂਡ ਦੇ ਸੂਟ ਸੀਗੇ ਤੇ ਪ੍ਰਾਈਸ ਹੈਗੀ ਹੈ ਇਹਦੀ ਵੀ ਇੱਕੀ ਸੌ ਨੱਬੇ ਰੁਪਏ। ਇਹ ਤਿੰਨ ਸੂਟ ਤੁਹਾਨੂੰ ਬਿਲਕੁਲ ਪਿਓਰ ਕਾਟਨ ਦੇ ਵਿੱਚ ਦਿੱਤੇ ਆ ਜੈ ਵਿਜੇ ਬ੍ਰਾਂਡ ਦੇ। ਇਹ ਹੈਗੇ ਆ ਜੈ ਵਿਜੇ ਦੀ ਮਲ ਕਾਟਨ, ਠੀਕ ਹੈ। ਬਹੁਤ ਸੌਫਟ ਕੱਪੜਾ ਹੈਗਾ ਮਲ ਕਾਟਨ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਬਹੁਤ ਚੱਲੀ ਹੋਈ ਹੈ। ਹਲਕਾ ਜਿਹਾ ਡਸਟੀ ਮਹਿੰਦੀ ਜਿਹਾ ਕਲਰ ਹੈਗਾ, ਸੋਹਣਾ ਲੱਗਦਾ ਬਹੁਤ ਜ਼ਿਆਦਾ, ਪ੍ਰਿੰਟ ਵੀ ਕਲਰ ਵੀ। ਹਲਕਾ ਪਿਆ ਕੱਪੜਾ, ਬਿਲਕੁਲ ਹਵਾ ਵਰਗਾ। ਆ ਇਹਦੇ ਲੱਗਿਆ ਹੋਇਆ ਜੀ ਉੱਪਰ ਇੱਕ ਪੈਚ, ਪੈਚ ਦੇ ਉੱਪਰ ਨਾ ਵਰਕ ਹੋਇਆ ਹੋਇਆ ਤੇ ਨਾਲ ਨਾਲ ਇਹਦੇ ਤੁਹਾਨੂੰ ਇੱਕ ਲੇਸ ਮਿਲੂਗੀ ਬਰੀਕ ਜੀ, ਠੀਕ ਹੈ। ਕਲਰ ਬਹੁਤ ਸੋਹਣਾ ਹੈ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਤੇ ਕੱਪੜਾ ਤਾਂ ਕਹਿਣਾ ਹੀ ਕੀ ਹੈ ਬਸ। ਉਸ ਤੋਂ ਬਾਅਦ ਤੁਸੀਂ ਇਹ ਦੇਖੋ, ਘੇਰੇ ਦੇ ਉੱਪਰ ਲੇਸਸ ਲੱਗੀਆਂ ਹੋਈਆਂ ਨੇ। ਇਹ ਔਰਗੈਂਜ਼ਾ ਦੀ ਲੇਸ ਆ, ਉੱਪਰ ਵਰਕ ਹੋਇਆ ਹੋਇਆ। ਇੱਕ ਬਰੀਕ ਜੀ ਲੇਸ ਇਹ ਵਾਲੀ ਇਨਸਰਟ ਕੀਤੀ ਹੈ ਔਰ ਘੇਰੇ ਤੇ ਕੱਟ ਵਰਕ ਵਾਲੀ ਫਿਰ ਇੱਕ ਲੇਸ ਦਿੱਤੀ ਹੋਈ ਆ ਪੂਰੇ ਘੇਰੇ ਦੇ ਉੱਪਰ। ਤੇ ਇੱਧਰ ਸਾਈਡ ਤੇ ਤੁਹਾਨੂੰ ਬਾਜੂ ਲਈ ਇੱਕ ਆਹ ਵਾਲੀ ਲੇਸ ਦਿੱਤੀ ਹੋਈ ਆ, ਛੋਟੀ ਜੀ ਨਹੀਂ ਹੈਗੀ, ਚੌੜਾਈ ਹੈਗੀ ਆ ਇਹਦੀ। ਆਹ ਦੇਖੋ, ਇੱਕ ਲੇਸ ਇੱਥੇ ਇਨਸਰਟ ਕੀਤੀ ਹੈ, ਫਿਰ ਪੱਟੀ ਹੈ, ਉਸ ਤੋਂ ਬਾਅਦ ਫਿਰ ਇੱਕ ਔਰਗੈਂਜ਼ਾ ਦੀ ਲੇਸ ਦਿੱਤੀ ਹੈ, ਠੀਕ ਹੈ ਜੀ। ਤੇ ਇਹ ਹੈਗੀ ਆ ਜੀ ਸਲਵਾਰ। ਹੁਣ ਮੈਂ ਤੁਹਾਨੂੰ ਦੱਸਦਾ ਕਿ ਲਾਈਨਿੰਗ ਦੀ ਜ਼ਰੂਰਤ ਹੈਗੀ ਕਿ ਨਹੀਂ। ਵੈਸੇ ਤਾਂ ਬਿਲਕੁਲ ਸੀ ਥਰੂ ਨਹੀਂ ਹੈਗਾ, ਲੋੜ ਨਹੀਂ ਹੈਗੀ, ਬਾਕੀ ਤੁਹਾਡੀ ਮਰਜ਼ੀ ਹੈਗੀ ਹੈ ਜੇ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ। ਇਹ ਹੈਗੀ ਹੈ ਜੀ ਇਹਦੀ ਸਲਵਾਰ ਤੇ ਸਲਵਾਰ ਦੀ ਡਿਜ਼ਾਈਨਿੰਗ ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਕੀਤੀ ਹੋਈ ਹੈ। ਲਓ, ਠੀਕ ਹੈ, ਲੇਸਸ ਦਿੱਤੀਆਂ ਹੋਈਆਂ ਨੇ। ਤੇ ਇਹ ਹੈ ਦੁਪੱਟਾ, ਦੁਪੱਟਾ ਵੀ ਮਲ ਕਾਟਨ ਦੇ ਵਿੱਚ ਹੈ, ਵੱਡਾ ਸਾਰਾ ਖੁੱਲਾ ਡੁੱਲਾ ਐਨ ਢਾਈ ਮੀਟਰ ਦਾ ਦੁਪੱਟਾ ਮਿਲੂਗਾ ਤੁਹਾਨੂੰ। ਲਓ, ਬਹੁਤ ਪਿਆਰਾ। ਫੋਰ ਕਾਰਨਰਸ ਦੇ ਉੱਪਰ ਇਹ ਵਾਲੇ ਟੈਸਲਸ ਮਿਲਣਗੇ, ਵੱਡੇ ਵੱਡੇ ਦੁਪੱਟਿਆਂ ਵਾਲੇ, ਸੋਹਣੀ ਸੋਹਣੀ cotton, pure cotton, premium cotton ਦੇ ਸੂਟ ਨੇ ਜੀ। ਲਓ, ਇਹ ਤਾਂ ਮਲ ਕਾਟਨ ਦੇ ਸੂਟ ਹੈ। ਇਹਦੀ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਨੀ ਆ, ਦੋ ਹਜ਼ਾਰ ਨੱਬੇ ਦੇ ਵਿੱਚ ਇਹ ਸੋਹਣਾ ਜਿਹਾ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਲਓ ਜੀ, ਨੈਕਸਟ ਇਹ ਵਾਲਾ ਹੈ। ਉਦਾਂ ਹੀ ਇਹਦੇ ਨੈਕ ਦੇ ਉੱਪਰ ਇਹ ਵਾਲਾ ਤੁਹਾਨੂੰ ਪੈਚ ਮਿਲੂਗਾ, ਠੀਕ ਹੈ। ਤੇ ਇਹ ਹੈਗੇ ਵੀ ਮਲ ਕਾਟਨ ਦੇ ਵਿੱਚ ਹੀ ਸੂਟ ਹੈ। ਇਹ ਤੁਹਾਨੂੰ ਘੇਰੇ ਦੇ ਉੱਪਰ ਡਿਜ਼ਾਈਨਿੰਗ ਮਿਲੂਗੀ ਬਹੁਤ ਪਿਆਰੀ ਜੀ। ਤੇ ਨੈਕਸਟ ਹੈ ਜੀ ਇਹਦੀ ਇਹ ਵਾਲੀ ਸਲਵਾਰ। ਸਲਵਾਰ ਤੇ ਫਿਰ ਲੇਸਸ ਇਨਸਰਟ ਕਰਕੇ ਡਿਜ਼ਾਈਨਿੰਗ ਕੀਤੀ ਹੋਈ ਹੈ। ਦੁਪੱਟਾ ਆਪਾਂ ਹਾਫ ਖੋਲ ਦਿੰਨੇ ਆ। ਆ ਲਓ, ਇਹ ਵਾਲਾ ਮਲ ਕਾਟਨ ਦਾ ਹੀ ਦੁਪੱਟਾ ਮਿਲੂਗਾ ਤੇ ਪ੍ਰਾਈਸ ਹੈਗੀ ਹੈ ਦੋ ਹਜ਼ਾਰ ਨੱਬੇ ਰੁਪਏ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਮਸਟਰਡ ਜਿਹੇ ਕਲਰ ਵਿੱਚ ਹੈਗਾ। ਲਓ ਜੀ, ਇਹ ਲੱਗਿਆ ਹੋਇਆ ਇਹਦਾ ਨੈਕ ਦੇ ਉੱਪਰ ਪੈਚ। ਇਹ ਰਿਮੂਵੇਬਲ ਹੈਗਾ, ਇਹਨੂੰ ਤੁਸੀਂ ਜਿੱਥੇ ਮਰਜ਼ੀ ਐਡਜਸਟ ਕਰ ਸਕਦੇ ਹੋ। ਤੇ ਇਹ ਫਰੰਟ ਦਾ ਤੁਹਾਨੂੰ ਘੇਰਾ ਮਿਲੂਗਾ, ਘੇਰੇ ਉੱਪਰ ਫੇਰ ਡਿਜ਼ਾਈਨਿੰਗ ਬੜੀ ਪਿਆਰੀ ਕੀਤੀ ਹੋਈ ਹੈ। ਇਹ ਹੈਗੀ ਇਹਦੀ ਸਲਵਾਰ, ਸਲਵਾਰ ਵੀ ਡਿਜ਼ਾਈਨਰ ਤੇ ਰੈਡੀ ਹੋਈ ਵੀ ਹੈ ਤੇ ਨਾਲ ਮਿਲੂਗਾ ਇਹ ਵਾਲਾ ਦੁਪੱਟਾ। ਮਲ ਕਾਟਨ ਦਾ ਸੂਟ ਤੇ ਮਲ ਕਾਟਨ ਦੇ ਵਿੱਚ ਦੁਪੱਟਾ, ਗਰਮੀ ਨੇੜੇ ਨਹੀਂ ਲੱਗਣੀ, ਏਸੀ ਵਰਗੇ ਸੂਟ ਹੈ ਜੀ। ਆਹ ਲਓ, ਵੱਡੇ ਵੱਡੇ ਦੁਪੱਟੇ, ਬਹੁਤ ਪਿਆਰੇ ਸੂਟ ਨੇ। ਦੋ ਹਜ਼ਾਰ ਨੱਬੇ ਦੇ ਵਿੱਚ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਨੈਕਸਟ ਇੱਕ ਮੈਂ ਤੁਹਾਨੂੰ ਦਿਖਾ ਦਿੰਨੀ ਆ, ਸਿਮਰ ਬ੍ਰਾਂਡ ਦਾ ਸੂਟ ਹੈ, ਬੈਰੀ ਸਿਲਕ ਦਾ, ਬਹੁਤ ਪਿਆਰਾ ਸੂਟ ਹੈ।
ਤੇ ਲਓ, ਪ੍ਰਿੰਟ ਦੇਖ ਲਓ ਇਹਦਾ ਤੁਸੀਂ, ਬਲੈਕ ਕਲਰ ਦੇ ਵਿੱਚ ਬਹੁਤ ਸੋਹਣਾ ਲੱਗਦਾ ਸੂਟ। ਤੇ ਉਸ ਤੋਂ ਬਾਅਦ ਨਾਲ ਇਹਦਾ ਦੁਪੱਟਾ ਮਿਲੂਗਾ ਮਸਲੀਨ ਦੇ ਵਿੱਚ। ਬਹੁਤ ਪਿਆਰਾ ਸਟੱਫ ਹੈਗਾ ਸੂਟ ਦਾ ਔਰ ਦੁਪੱਟੇ ਦਾ। ਠੀਕ ਹੈ ਜੀ, ਜਿੰਨਾ ਸੋਹਣਾ ਸੂਟ ਹੈ ਉਹਦੇ ਅਕੋਰਡਿੰਗਲੀ ਇਹਦੀ ਪ੍ਰਾਈਸ ਤਾਂ ਕੁਝ ਵੀ ਨਹੀਂ ਹੈਗੀ। ਸਤਾਰਾਂ ਸੌ ਪੰਜਾਹ ਦੇ ਵਿੱਚ ਇਹ ਬਹੁਤ ਸੋਹਣਾ ਜਿਹਾ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।